ਨਵੀਨੀਕਰਨ ਕਰਨ ਵਾਸਤੇ ਜਿਹੜਾ ਕਿ ਅੱਜ ਅਠੱਤੀ ਲੱਖ ਸਤਾਹਠ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਕਿ ਇਹਦਾ ਨਿਰਮਾਣ ਹੋਊਗਾ।
ਸਮੈਲ, ਪਾਣੀ ਦੀ ਸਮੈਲ ਹੋ ਗਈ ਜਾਂ ਮਤਲਬ ਕਿ ਇਹਦੇ ਪਿਉਰੀਫਾਈ ਕਰਨ ਨੂੰ ਕਿ ਜਿਵੇਂ ਪਾਣੀ ਜਿਹੜਾ ਇਹਦੇ 'ਚ ਜੋ ਵੀ ਹੈਗਾ ਸਲੈਜ ਵਗੈਰਾ ਮਿਕਸ ਆ, ਉਹਨੂੰ ਪਿਉਰੀਫਾਈ ਕਰਨ ਨੂੰ ਤਿੰਨ ਖੂਹ ਬਣਾਏ ਜਾਣਗੇ ਵੱਖਰੇ ਵੱਖਰੇ, ਲੇਅਰ ਬਾਈ ਲੇਅਰ ਪਿਉਰੀਫਾਈ ਹੋ ਕੇ ਪਾਣੀ ਇਹ 'ਚ ਜਾਇਆ ਕਰੇਗਾ ਤੇ ਉਹਦੇ ਨਾਲ ਜਿਹੜੀ ਸਮੱਸਿਆ ਮੱਛਰਾਂ ਦੀ, ਮੱਖੀਆਂ ਜਾਂ ਬਦਬੂ ਦੀ, ਉਹ ਦੂਰ ਹੋਵੇਗੀ।
ਪਿੰਡ ਵਾਲਿਆਂ ਦੀ ਬੜੀ ਚਿਰ ਤੇ ਇਹ ਮੰਗ ਸੀਗੀ ਵੀ ਜਿਹੜੀ ਨਾ ਟੋਭੇ ਦੇ ਆਲੇ ਦੁਆਲੇ ਸੈਰ ਕਰਨ ਵਾਸਤੇ ਪ੍ਰੋਪਰ ਜਗ੍ਹਾ ਹੋਵੇ, ਲਾਈਟਾਂ ਹੋਣ ਤੇ ਇਹਦੇ ਨਾਲ ਜਿਹੜਾ ਪਾਣੀ ਦਾ ਨਿਕਾਸ ਵਧੀਆ ਹੋ ਜਾਊਗਾ।
ਇਹ ਜਿਹੜਾ ਅਸੀਂ ਅੱਜ ਸ਼ਾਮ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਸਾਡੇ ਨਗਰ ਸਿਆਣਾ ਵਿਖੇ ਆਏ ਹੋ। ਜਿਹੜੇ ਇਹ ਟੋਬੇ ਦਾ ਨਾਲ ਇਹਨੂੰ ਟੋਬੇ ਨੂੰ ਤਿਆਰ ਕਰਾਂਗੇ ਔਰ ਇਹਦੇ ਚਾਰੇ ਪਾਸੇ ਜਿਹੜੀਆਂ ਕਿ ਲਾਈਟਾਂ ਲਾਈਆਂ ਜਾਣਗੀਆਂ, ਇਸ ਵਧੀਆ ਢੰਗ ਦੇ ਨਾਲ ਜਿਹੜਾ ਕਿ ਟੋਬੇ ਨੂੰ ਬਣਾਇਆ ਜਾਊਗਾ। ਔਰ ਮੇਰਾ ਆਪਣਾ ਨਗਰ ਹੈ, ਆਪਣੇ ਨਗਰ ਦੇ ਸਾਰੇ ਮੇਰੇ ਭਰਾ, ਸਤਿਕਾਰਯੋਗ ਭੈਣਾਂ ਸਾਰੇ ਇਕੱਠੇ ਹੋਏ ਹੈ। ਸਾਰਿਆਂ ਦਾ ਇੱਥੇ ਆਉਣ 'ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਹੋਰ ਵੀ ਜੇ ਜੋ ਵੀ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋਣਗੇ, ਜਿਸ ਤਰ੍ਹਾਂ ਕਿ ਗਲੀ ਹੈ ਜਿਹੜੀ, ਉਹ ਵੀ ਜਿਹੜੀ ਉੱਪਰੋਂ ਦੀ ਘੁੰਮ ਰਹੀ ਹੈ, ਉਹ ਵੀ ਅਸੀਂ ਕਾਫੀ ਅੱਛੇ ਢੰਗ ਨਾਲ ਤਿਆਰ ਕੀਤੀ ਹੈ। ਹੋਰ ਵੀ ਜੋ ਵੀ ਹੋਊਗਾ, ਪਹਿਲ ਦੇ ਆਧਾਰ 'ਤੇ ਜਿਹੜਾ ਕਿ ਸਿਆਣੇ ਦੇ ਕੰਮ ਹੋਣਗੇ।
ਸਰ, ਇਹ ਹੈਗਾ ਅਠੱਤੀ ਲੱਖ ਸਤਾਹਠ ਹਜ਼ਾਰ ਦਾ ਪ੍ਰੋਜੈਕਟ ਸਰਕਾਰ ਵੱਲੋਂ M D F municipal development fund ਵਿੱਚੋਂ ਕੀਤਾ ਜਾਏਗਾ।
ਔਰ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਟੋਬੇ 'ਚ ਜਿੱਦਾਂ ਸਰ ਆਲੇ ਦੁਆਲੇ ਆਪਾਂ ਸ਼ਹਿਰ ਵਸ ਦੇ ਮਤਲਬ ਕਿ ਸ਼ਹਿਰ ਵਸਨੀਕਾਂ ਲਈ ਆਪਾਂ ਸੈਰ ਲਈ ਜਗ੍ਹਾ ਬਣਾਵਾਂਗੇ ਪ੍ਰੋਪਰ। ਇੱਥੇ ਜਿੱਦਾਂ ਬਿਊਟੀਫਾਈ ਕਰਾਂਗੇ ਇਹਨੂੰ, ਜਿੱਦਾਂ ਲਾਈਟਾਂ, ਕਿਉਂਕਿ ਸ਼- ਸਵੇਰੇ ਜਾਂ ਸ਼ਾਮ ਨੂੰ ਬਜ਼ੁਰਗ ਜਾਂ ਨਿਆਣੇ ਜਾਂ ਕੋਈ ਵੀ ਜਿਹੜਾ ਕੋਈ ਪਰਸਨ ਇੱਥੇ ਸੈਰ ਕਰ ਸਕੇ। ਬੇਸਿਕਲੀ ਗੱਲ ਇਹ ਹੈ ਕਿ ਆਪਾਂ ਇਹਨੂੰ ਇਹਦਾ ਇੱਕ ਹਿਸਾਬ ਨਾਲ ਰੀ ਰੀਜੂਵੀਨੇਸ਼ਨ ਕਰਨਾ ਹੈਗਾ ਛੱਪੜ ਦਾ, ਕਿ ਇਹਨੂੰ ਮਤਲਬ ਕਿ ਆਪਾਂ ਪਿਊਰੀਫਾਈ ਕਰਕੇ ਪਾਣੀ ਜਿਹੜਾ ਵੀ ਹੈ ਡਿੱਗਿਆ ਕਰੇ। ਬੇਸਿਕਲੀ ਇਹਨੂੰ ਆਪਾਂ ਅੱਗੇ ਫਰਦਰ ਜਿੱਦਾਂ ਸੀਵਰੇਜ ਸੀਵਰੇਜ ਬੋਰਡ ਦੀ ਪਾਈਪਾਂ ਨਾਲ ਅੱਗੇ ਕਨੈਕਟੀਵਿਟੀ ਹੋਏਗੀ, ਜਿਹੜੀ ਤਾਂ ਮਤਲਬ ਕਿ ਓਵਰਫਲੋ ਹੋਇਆ ਕਰੇਗਾ ਜੇ ਬਰਸਾਤਾਂ 'ਚ, ਉੱਥੇ ਉਹਦੇ ਨਿਕਾਸ ਦਾ ਪ੍ਰਬੰਧ ਕੀਤਾ ਜਾਏਗਾ, ਤਾਂ ਕਿ ਮਤਲਬ ਕਿ ਪਾਣੀ ਖੜਾ ਸਟੈਗਨੈਂਟ ਨਾ ਰਹੇ, ਨਿਕਲਿਆ ਜਾਏ ਪਾਣੀ, ਇੱਕ ਥਾਂ ਤੇ ਭਰ ਕੇ ਜਦੋਂ ਓਵਰਫਲੋ ਨਾ ਹੋਵੇ ਇੱਕ।